ਵਿਦਿਆਰਥੀ ਨੇ। ਪਿਆਰੇ ਵਿਦਿਆਰਥੀਓ, ਵੇਖਿਆ ਜਾਂਦਾ ਕਿ ਤੁਹਾਡਾ ਸਕੂਲ ਬਹੁਤ ਵਧੀਆ ਵਧੀਆ ਤੁਸੀਂ ਸਟੱਡੀ ਕਰ ਰਹੇ ਹੋ, ਕਿ ਹਰ ਵਾਰ ਤੁਹਾਡੇ ਜਿਹੜੇ ਐਮਡੀ ਨੇ ਸਕੂਲ ਦੇ ਸਰਦਾਰ ਰਣਜੋਤ ਸਿੰਘ ਰੰਧਾਵਾ ਵਾਤਾਵਰਨ ਦਿਵਸ ਵੀ ਮਨਾਉਂਦੇ ਨੇ, ਪੌਦੇ ਲਗਾਉਣ ਦੇ ਵਿੱਚ ਅਹਿਮ ਭੂਮਿਕਾ ਹੁੰਦੀ ਆ। ਤਾਂ ਅੱਜ ਗਰਮੀ ਇੰਨੀ ਵੱਧ ਚੁੱਕੀ ਆ, ਗਰਮੀ ਸਾਰਿਆਂ ਨੂੰ ਲੱਗਦੀ ਹੈ ਨਾ, ਗਰਮੀ ਲੱਗ ਰਹੀ ਹੈ, ਤਾਂ ਗਰਮੀ ਦੇ ਵਿੱਚ ਟੈਂਪਰੇਚਰ ਬਹੁਤ ਹਾਈ ਹੋ ਗਿਆ। ਟੈਂਪਰੇਚਰ ਅਪ ਹੋਣ ਕਰਕੇ ਜਿਹੜਾ ਅੱਜ ਇੰਨੀ ਮੁਸ਼ਕਲ ਤੇ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ। ਘਰਾਂ ਦੇ ਵਿੱਚੋਂ ਜਦੋਂ ਤੁਸੀਂ ਸਕੂਲ ਦੇ ਵਿੱਚ ਪਹੁੰਚਦੇ ਹੋ ਤਾਂ ਬੜੀ ਗਰਮੀ ਜਿਹੜੀ ਮਹਿਸੂਸ ਹੁੰਦੀ ਆ ਸਕੂਲ ਦੇ ਵਿੱਚ ਵੀ ਆ ਕੇ। ਕਾਰਨ ਕੀ ਆ? ਕਾਰਨ ਇਹ ਆ ਕਿ ਅੱਜ ਅਸੀਂ ਰੁੱਖਾਂ ਨੂੰ ਕੱਟਿਆ ਜਾ ਰਿਹਾ। ਕਿੰਨੇ ਵਿਦਿਆਰਥੀ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਰੁੱਖ ਆ? ਹੱਥ ਖੜੇ ਕਰਕੇ ਦੱਸਿਓ। ਵੈਰੀ ਗੁੱਡ, ਬਹੁਤ ਵਧੀਆ ਗੱਲ ਹੈ। ਨਹੀਂ ਤੇ ਅੱਜ ਕੀ ਹੋ ਗਿਆ ਕਿ ਘਰਾਂ ਦੇ ਵਿੱਚ, ਨੀਚੇ ਕਰ ਲਓ ਹੱਥ, ਅੱਜ ਘਰਾਂ ਦੇ ਵਿੱਚ ਕੀ ਹੋ ਗਿਆ ਕਿ ਘਰਾਂ ਦੇ ਵਿੱਚ ਰੁੱਖ ਲਗਾਉਣੇ ਬੰਦ ਕਰ ਦਿੱਤੇ, ਵੱਡੀਆਂ ਵੱਡੀਆਂ ਬਿਲਡਿੰਗਾਂ ਕੋਠੀਆਂ ਬਣ ਗਈਆਂ, ਰੁੱਖ ਕੱਟ ਦਿੱਤੇ, ਤਾਂ ਉਹਦੇ ਕਰਕੇ ਜਿਹੜਾ ਅੱਜ ਘਰਾਂ ਦੇ ਵਿੱਚ ਏਸੀਆਂ ਦਾ ਸਹਾਰਾ ਲੈ ਰਹੇ ਆ, ਲੇਕਿਨ ਉਹ ਵੀ ਕਿਤੇ ਨਾ ਕਿਤੇ ਬਿਮਾਰੀਆਂ ਦਾ ਕਾਰਨ ਬਣ ਰਹੇ ਨੇ। ਆਪਾਂ ਸਾਰੇ ਪੜ੍ਹਾਈ ਦੇ ਨਾਲ ਨਾਲ ਇਸ ਪਾਸੇ ਵੀ ਧਿਆਨ ਦਈਏ ਵਾਤਾਵਰਨ ਵੱਲ, ਕਿ ਆਪਾਂ ਆਪਣੇ ਘਰਾਂ ਦੇ ਵਿੱਚ ਮਾਂ-ਬਾਪ ਨੂੰ ਜਿਹੜਾ ਆ ਇਹ ਵੀ ਕਹੀਏ ਕਿ ਇਸ ਚੀਜ਼ ਨੂੰ ਵੀ ਲਾਮਬੰਦ ਕਰੀਏ ਤੇ ਆਪਣੀ ਵੀ ਜ਼ਿੰਮੇਵਾਰੀ ਸਾਰੇ ਵਿਦਿਆਰਥੀ ਸਮਝੀਏ, ਰੁੱਖ ਲਗਾਈਏ। ਰੁੱਖ ਲਗਾਵਾਂਗੇ ਤੇ ਇਸ ਗਰਮੀ ਦੇ ਕੋਲੋਂ ਜਿਹੜੀ ਸਾਨੂੰ ਰਾਹਤ ਮਿਲੇਗੀ, ਵਾਤਾਵਰਨ ਜਿਹੜਾ ਪਹਿਲਾਂ ਦੇ ਨਾਲੋਂ ਸਹੀ ਹੋਏਗਾ। ਪਹਿਲੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਜਿਹੜਾ ਐਮ ਡੀ ਸਾਹਿਬ, ਘਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਰੁੱਖ ਬਹੁਤ ਹੁੰਦੇ ਸੀ, ਲੋਕ ਜਿਹੜੇ ਆ ਕਿ ਏਸੀਆਂ ਤੇ ਪੱਖਿਆਂ ਤੋਂ ਬਿਨਾਂ ਹੀ ਜ਼ਿੰਦਗੀ ਜਿਹੜੀ ਗੁਜ਼ਾਰ ਲੈਂਦੇ ਸੀ। ਉਹ ਸਮੇਂ ਇੰਨੇ ਵਧੀਆ ਹੁੰਦੇ ਸੀ ਤੇ ਇੰਨੀ ਗਰਮੀ ਜਾਂ ਇੰਨੀ ਤਪਸ਼ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਹੁਣ ਵੀ ਜਿਹੜਾ ਕਿ ਲਗਾਤਾਰ ਜਿਹੜਾ ਕਿ ਇੰਨੀ ਕੁ ਗਰਮੀ ਪੈ ਰਹੀ ਆ, ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ, ਰੁੱਖਾਂ ਦੇ ਵੱਲ ਧਿਆਨ ਦਈਏ। ਜਿਹੜੀ ਨਾਲ ਨਾਲ ਸਕੂਲ ਦੇ ਵਿੱਚੋਂ ਆਪਾਂ ਸਿੱਖਿਆ ਹਾਸਲ ਕਰ ਰਹੇ ਹਾਂ, ਨਾਲ ਨਾਲ ਇਹ ਵੀ ਸਿੱਖ ਕੇ ਜਾਈਏ। ਸਕੂਲ ਦੇ ਵਿੱਚ ਵੀ ਦੇਖਿਓ ਅੱਜ ਜਿੱਦਾਂ ਰੁੱਖ ਲਗਾਏ ਗਏ ਆ, ਇਹਨਾਂ ਦੇ ਵਿੱਚ ਧਿਆਨ ਦਈਏ। ਆਪਣੇ ਘਰਾਂ ਦੇ ਵਿੱਚ ਮਾਪਿਆਂ ਨੂੰ ਆਪਾਂ ਇਹ ਵੀ ਦੱਸੀਏ ਕਿ ਆਪਾਂ ਰੁੱਖ ਲਗਾਈਏ। ਨੰਬਰ ਦੋ, ਅੱਜ ਸਮਾਜ ਦੇ ਵਿੱਚ ਨਸ਼ਾ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ, ਉਸ ਚੀਜ਼ ਦੇ ਵਿੱਚੋਂ ਵੀ ਬਚਾਓ ਕਰਨ ਦੀ ਜ਼ਰੂਰਤ ਹੈ, ਕਿਉਂਕਿ ਉਹਦਾ ਅਖੀਰ ਜਿਹੜਾ ਅੱਜ ਨੌਜਵਾਨ ਜਿਹੜੇ ਬੱਚੇ ਬੱਚੀਆਂ ਆ ਨਸ਼ੇ ਦੀ ਭੇਟ ਚੜ੍ਹ ਰਹੇ ਤੇ ਮੌਤ ਹੋ ਰਹੀ ਆ। ਉਹਦੇ ਵਿੱਚੋਂ ਜਿਹੜਾ ਆਪਾਂ ਜੇ ਬਚ ਜਾਵਾਂਗੇ ਤਾਂ ਅੱਜ ਇਸ ਲੰਬੀ ਜ਼ਿੰਦਗੀ ਜਿਹੜੀ ਜੀ ਸਕਦੇ ਹਾਂ। ਆਪਾਂ ਆਪਣਾ ਲਕਸ਼ ਰੱਖ ਕੇ ਜੀਣਾ। ਸਕੂਲ ਦੇ ਵਿੱਚ ਅੱਜ ਤੁਸੀਂ ਸਾਰੇ ਬੱਚੇ ਪੜ੍ਹ ਰਹੇ ਹੋ, ਉਹ ਲਕਸ਼ ਰੱਖਣਾ ਕਿ ਆਪਾਂ ਪੜ੍ਹ ਕੇ ਕੀ ਬਣਨਾ। ਅੱਜ ਇੱਕ ਛੋਟੇ ਬੱਚੇ ਨੂੰ ਪੁੱਛਿਆ ਜਾਂਦਾ ਜਿਵੇਂ ਕਿ ਵੱਡਾ ਹੋ ਕੇ ਕੀ ਬਣੇਗਾ, ਉਹ ਚੀਜ਼ ਨੂੰ ਆ ਕਿ ਆਪਾਂ ਵੱਡੇ ਹੋ ਕੇ ਬਣਨਾ ਕੁਛ, ਆਪਾਂ ਸਮਾਜ ਦੇ ਲਈ ਵੀ ਕੁਛ ਬਣੀਏ ਤੇ ਆਪਣਾ ਸਕੂਲ ਦਾ ਨਾਂ ਰੋਸ਼ਨ ਕਰੀਏ, ਕਿਉਂਕਿ ਜਿੱਦਾਂ ਜਿਹੜੇ ਸਕੂਲ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ ਬਹੁਤ ਵਧੀਆ ਸਿੱਖਿਆ ਜਿਹੜੀ ਤੁਹਾਨੂੰ ਦਿੱਤੀ ਜਾਂਦੀ ਆ, ਹਰ ਵਾਰ ਨਤੀਜੇ ਵਧੀਆ ਆਉਂਦੇ ਆ ਕਿ ਦੇਖਿਆ ਜਾਂਦਾ। ਅਸੀਂ ਮੈਂ ਲਗਾਤਾਰ ਹੀ ਅਖਬਾਰਾਂ ਦੇ ਵਿੱਚ ਦੇਖਦਾ ਰਹਿੰਦਾ ਕਿ ਤੁਹਾਡਾ ਸਕੂਲ ਆ ਜਿਹੜਾ ਸੁਰਖੀਆਂ ਦੇ ਵਿੱਚ ਰਹਿੰਦਾ। ਤੁਸੀਂ ਬਹੁਤ ਭਾਗਾਂ ਵਾਲੇ ਹੋ ਕਿ ਸਕੂਲ ਦੇ ਵਿੱਚ ਦਾਖਲਾ ਲਿਆ, ਤਾਂ ਇੱਥੇ ਆਪਾਂ ਸਕੂਲ ਦਾ ਨਾਂ ਰੋਸ਼ਨ ਕਰੀਏ, ਇਹਨਾਂ ਚੀਜ਼ਾਂ ਤੋਂ ਬਚੀਏ ਤੇ ਵਾਤਾਵਰਨ ਵੱਲ ਵੱਧ ਤੋਂ ਵੱਧ ਧਿਆਨ ਦਈਏ, ਵੱਧ ਤੋਂ ਵੱਧ ਰੁੱਖ ਲਗਾਈਏ। ਕਿਹੜੇ ਕਿਹੜੇ ਬੱਚੇ ਸਹਿਮਤ ਆ ਜਿਹੜੇ ਰੁੱਖ ਲਗਾਉਣ ਦੇ ਵਿੱਚ ਭੂਮਿਕਾ ਨਿਭਾਉਣਗੇ?
ਬਾਕੀ ਕੀ ਗੱਲ, ਸਾਰਿਆਂ ਨੇ ਰੁੱਖ ਲਗਾਓਗੇ ਤਾਂ ਰੁੱਖਾਂ ਦੇ ਨਾਲ ਸਾਨੂੰ ਜਿਹੜੀ ਨਿਜਾਤ ਮਿਲੂਗੀ। ਅੱਜ ਆ ਗਰਮੀ ਨਹੀਂ ਝੱਲਣੀ ਪਊਗੀ, ਮੌਸਮ ਦਾ ਬਹੁਤ ਜ਼ਿਆਦਾ ਫਰਕ ਪੈ ਜਾਊਗਾ। ਇਹਨਾਂ ਗਰਮੀ ਦੇ ਵਿੱਚੋਂ ਸਾਨੂੰ ਜਿਹੜੀ ਰਾਹਤ ਆ ਮਿਲ ਸਕਦੀ ਆ। ਧੰਨਵਾਦ, ਬਸ ਇੰਨਾ ਹੀ ਸਮਾਂ ਲਵਾਂਗਾ ਤੁਹਾਡਾ। ਵੱਧ ਤੋਂ ਵੱਧ ਰੁੱਖ ਲਗਾਈਏ, ਗਰਮੀ ਦੇ ਵਿੱਚੋਂ ਆਪਾਂ ਸਾਰੇ ਬਚ ਸਕੀਏ। ਧੰਨਵਾਦ ਸਾਰਿਆਂ ਦਾ, ਸ਼ੁਕਰੀਆ।
ਸਾਡੇ ਵਿੱਚ ਪਹੁੰਚੇ ਪੱਤਰਕਾਰ ਜਤਿੰਦਰ ਸਿੰਘ ਸੋਢੀ, ਉਹਨਾਂ ਨੇ ਜਿੱਦਾਂ ਤੁਹਾਨੂੰ ਡਿਟੇਲ ਨਾਲ ਦੱਸਿਆ, ਰੁੱਖ ਜ਼ਰੂਰੀ ਨਹੀਂ ਰੁੱਖ ਛਾਂ ਵਾਲਾ ਆਪਾਂ ਲਾਉਣਾ ਵਾ, ਆਪਣੇ ਘਰਾਂ 'ਚ ਫਲਦਾਰ ਰੁੱਖ ਲਵਾਓ। ਜਿਹੜੇ ਅੱਜ ਕੱਲ੍ਹ ਫਲਦਾਰ ਰੁੱਖ ਬੜੇ ਆ ਗਏ ਆ, ਜਿਹੜੇ ਨਾ ਜ਼ਿਆਦਾ ਹਾਈਟ ਦਿੰਦੇ ਆ, ਨਾ ਕੋਈ ਨੁਕਸਾਨ ਕਰਦੇ, ਬੇਸ਼ੱਕ ਤੁਸੀਂ ਉਹਨਾਂ ਨੂੰ ਗਮਲਿਆਂ 'ਚ ਲਾ ਲਓ। ਇੱਕ ਤੇ ਆਪਾਂ ਜਿਹੜਾ ਬਾਹਰੋਂ ਫਰੂਟ ਲਿਆ ਕੇ ਖਾਂਦੇ ਆ, ਨਿਰਾ ਸਪਰੇਆਂ ਵਾਲਾ, ਦਵਾਈਆਂ ਵਾਲਾ ਖਾਂਦੇ ਆ, ਪਤਾ ਨਹੀਂ ਕਿੱਦਾਂ ਪਕਾਇਆ ਵਾ। ਕੱਚੇ ਫਰੂਟ ਲਾਹ ਕੇ ਜਿਹੜੇ ਪਕਾ ਲੈਂਦੇ ਆ, ਇੱਕ ਆਪਾਂ ਖਾ ਕੇ ਬਿਮਾਰ ਹੁੰਦੇ ਆ। ਜੇ ਤੁਸੀਂ ਆਪਣਾ ਘਰ ਦਾ ਫਰੂਟ ਆਪਣੇ ਘਰ 'ਚ ਬੂਟੇ ਲਾਓਗੇ ਇੱਕ ਦੋ ਫਰੂਟ ਦੇ, ਜਿੱਦਾਂ ਅਮਰੂਦ ਦਾ ਲਾ ਲਓ, ਅੰਬ ਦਾ ਲਾ ਲਓ, ਠੀਕ ਆ। ਹੋਰ ਜੇ ਤੁਸੀਂ ਜ਼ਿਆਦਾ ਲਾਉਣੇ ਆ, ਆਪਣਾ ਆਲੂ ਬੁਖਾਰੇ ਦਾ ਲਾ ਸਕਦੇ ਹੋ, ਲਗਾਠ ਦਾ ਲਾ ਸਕਦੇ ਹੋ, ਲੀਚੀ ਦਾ ਲਾ ਸਕਦੇ ਹੋ। ਬੜੇ ਫਰੂਟ ਨੇ, ਹਰ ਤਰ੍ਹਾਂ ਦਾ ਫਰੂਟ ਜਿਹੜਾ ਵਾ ਲੱਗਾ ਹੋਣਾ ਚਾਹੀਦਾ ਵਾ। ਉਹ ਲੱਗੇ ਆ ਨਾ ਸਕੂਲ 'ਚ। ਇਸ ਕਰਕੇ ਫਰੂਟ ਦੇ ਰੁੱਖ ਲਵਾਓ। ਜ਼ਰੂਰੀ ਨਹੀਂ ਵੀ ਆਪਾਂ ਧਰੇਕ, ਟਾਹਲੀ, ਸਪੈਦਾ ਇਹ ਵਾਲੇ ਰੁੱਖ ਲਾਉਣੇ ਆ। ਘਰਾਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਜਿਹੜੇ ਆ ਆਪਣੇ ਫਰੂਟ ਦੇ ਰੁੱਖ ਲਾਈਏ, ਆਪਣੀਆਂ ਸਬਜ਼ੀਆਂ ਉਗਾਈਏ ਜਿਹੜੀਆਂ ਤਾਜ਼ੀਆਂ ਖਾਈਏ। ਜਿੱਦਾਂ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਵੀ ਜੇ ਤੁਸੀਂ ਬਾਹਰੋਂ ਬਾਜ਼ਾਰ 'ਚੋਂ ਖਾਣਾ ਵਾ, ਕੋਈ ਵੀ ਸ਼ੈਅ ਨਹੀਂ ਖਾਣੀ। ਜੇ ਤੁਹਾਡਾ ਪਨੀਰ ਖਾਣ ਨੂੰ ਵੀ ਜੀਅ ਕਰਦਾ, ਆਪਣੇ ਘਰਦਿਆਂ ਨੂੰ ਕਹੋ ਵੀ ਸਾਨੂੰ ਘਰ ਬਣਾ ਕੇ ਖਵਾ ਲਓ, ਕਿਉਂਕਿ ਜਿੰਨਾ ਪਨੀਰ ਆਪਣਾ ਬਾਜ਼ਾਰਾਂ 'ਚ ਅਵੇਲੇਬਲ ਹੋ ਰਿਹਾ ਵਾ, ਉਨਾ ਦੁੱਧ ਬਾਜ਼ਾਰਾਂ 'ਚ ਜਾ ਨਹੀਂ ਰਿਹਾ। ਆਪਣੇ ਪਿੰਡਾਂ ਦੇ ਵਿੱਚ ਕਿੰਨੇ ਕੁ ਡੰਗਰ ਰਹਿ ਗਏ ਆ? ਹੱਥ ਖੜੇ ਕਰੋ ਜਿਨ੍ਹਾਂ ਦੇ ਘਰ ਡੰਗਰ ਹੈਗਾ ਕੋਈ ਦੁੱਧ ਵਾਲਾ। ਕਿੰਨੇ ਜਣੇ, ਕਿੰਨੇ ਤੁਸੀਂ ਖਲੋਤੇ ਤੇ ਕਿੰਨਿਆਂ ਦੇ ਘਰਾਂ 'ਚ ਆ? ਤੇ ਦੁੱਧ ਤੁਸੀਂ ਸਾਰੇ ਪੀਂਦੇ ਹੋ? ਹਾਂਜੀ, ਪੀਂਦੇ ਹੋ ਨਾ? ਦਹੀਂ ਖਾਂਦੇ ਹੋ ਸਾਰੇ ਜਣੇ? ਉਹ ਕਿੱਥੋਂ ਆਉਂਦਾ ਦੁੱਧ? ਡੇਅਰੀਆਂ ਤੇ। ਜਿਹੜੇ ਉਹ ਘਰਾਂ 'ਚ ਡੰਗਰ ਹੀ ਖਤਮ ਹੋ ਗਏ ਆ ਤੇ ਡੇਅਰੀਆਂ ਤੇ ਦੁੱਧ ਆਈ ਕਿੱਥੋਂ ਜਾਂਦਾ ਵਾ? ਸਾਰਾ ਸਿੰਥੈਟਿਕ ਦਾ ਬਣ ਕੇ ਆਉਂਦਾ ਵਾ। ਜੇ ਤੁਹਾਡਾ ਘਿਓ ਖਾਣ ਨੂੰ ਜੀ ਕਰਦਾ ਤਾਂ ਵੀ ਆਪਣਾ ਘਰੇ ਮੰਗਾ ਕੇ, ਬਣਵਾ ਕੇ ਤੇ ਫੇਰ ਖਾਓ। ਬਾਕੀ ਰੁੱਖ ਲਗਾਉਣੇ ਬਹੁਤ ਜ਼ਰੂਰੀ ਆ। ਪਹਿਲਾਂ ਘਰਾਂ ਦੇ ਵਿੱਚ ਜਿੱਦਾਂ ਭਾਈ ਨੇ ਦੱਸਿਆ ਵੀ ਰੁੱਖਾਂ ਦੇ ਥੱਲੇ ਦੁਪਹਿਰ ਸਾਰੀ ਰੁੱਖਾਂ ਥੱਲੇ ਕੱਟੀ ਜਾਂਦੀ ਸੀ। ਹੁਣ ਵੀ ਆ ਕਈ ਵਾਰੀ ਪਿੱਛੇ ਮੋਟਰ ਤੇ ਰੁੱਖ ਲੱਗੇ ਆ ਮੇਰੇ ਤੇ ਬਹੁਤ ਸਾਰੇ, ਅਜੇ ਵੀ ਕਿਤੇ ਉੱਥੇ ਜਾ ਕੇ ਦੁਪਹਿਰ ਬਹਿ ਜਾਈਏ ਨਾ, ਨਾ ਮੁੜਕਾ ਆਉਂਦਾ ਤੇ ਨਾ ਗਰਮੀ ਲੱਗਦੀ ਆ। ਇੰਨੀ ਵਧੀਆ ਉਹਨਾਂ ਦੀ ਛਾਂ ਵਾ ਤੇ ਏਸੀ ਨਾਲੋਂ ਵੱਧ ਆਨੰਦ ਆਉਂਦਾ ਉੱਥੇ ਬਹਿਣ ਦਾ। ਮੈਂ ਰੋਜ਼ ਦੁਪਹਿਰਾਂ ਨੂੰ ਦੋ ਢਾਈ ਘੰਟੇ ਉੱਥੇ ਹੀ ਜਾ ਕੇ ਮੋਟਰ ਤੇ ਹੀ ਬਹਿੰਦਾ ਵਾਂ, ਮੈਂ ਕਦੀ ਦੁਪਹਿਰੇ ਏਸੀ 'ਚ ਨਹੀਂ ਬੈਠਾ। ਚਲੋ ਰਾਤ ਨੂੰ ਸਾਡਾ ਸਾਡੀਆਂ ਮਜਬੂਰੀਆਂ ਹੋ ਗਈਆਂ ਨੇ ਵੀ ਕੋਠਿਆਂ ਤੇ ਸੌਣੋਂ ਗਏ ਆ, ਅੰਦਰਾਂ 'ਚ ਵੜ ਕੇ ਸੌਂਦੇ ਆ, ਤੇ ਉਹ ਸਾਡੀ ਮਜਬੂਰੀਆਂ ਹੋ ਗਈਆਂ ਏਸੀ ਰਾਤ ਵੀ ਚਲਾਉਣਾ। ਪਰ ਦਿਨੇ ਜਿਹੜਾ ਵਾ ਰੁੱਖ ਥੱਲੇ ਬਹੁਤ ਵਧੀਆ ਆਨੰਦ ਆਉਂਦਾ ਵਾ। ਜਿੰਨੇ ਰੁੱਖ ਲਵਾਓਗੇ, ਜੇ ਰੁੱਖ ਲਾਵਾਂਗੇ ਤੇ ਜਿਹੜਾ ਆਪਣਾ ਪਾਣੀ ਦਾ ਇੱਕ ਬੜਾ ਵੱਡਾ ਇਸ਼ੂ ਤੁਰਿਆ ਆਉਂਦਾ ਵਾ ਵੀ ਧਰਤੀ ਹੇਠਲਾ ਪਾਣੀ ਪੀਣ ਵਾਲਾ ਖਤਮ ਹੋ ਰਿਹਾ ਵਾ। ਜਦੋਂ ਤੁਸੀਂ ਜਿੰਨੇ ਰੁੱਖ ਵੱਧ ਲਾਵਾਂਗੇ, ਉਨਾ ਹੀ ਉਹ ਰੁੱਖ ਜਿਹੜੇ ਆ ਪਾਣੀ ਜ਼ਮੀਨ 'ਚੋਂ ਜੇ ਖਿੱਚਦੇ ਆ ਨਾ, ਉਹ ਵਾਪਸ ਜ਼ਮੀਨ ਦੇ ਵਿੱਚ ਪਾਣੀ ਨੂੰ ਡਿਸਚਾਰਜ ਵੀ ਕਰਦੇ ਆ। ਸਾਡੇ ਜ਼ਮੀਨ ਦਾ ਥੱਲੇ ਪਾਣੀ ਦਾ ਪੱਧਰ ਵੀ ਜਿਹੜਾ ਉਹ ਵਧੇਗਾ ਜਿੰਨੇ ਰੁੱਖ ਆਪਾਂ ਵੱਧ ਲਵਾਵਾਂ ਲਾਵਾਂਗੇ। ਠੀਕ ਆ, ਇਸ ਤਰ੍ਹਾਂ ਇੰਨੀਆਂ ਹੀ ਗੱਲਾਂ ਬੇਨਤੀਆਂ ਕਰਦਾ ਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।